ਦੱਸੋ ਜੀ।
ਅ, ਮੈਂ ਰਜਿੰਦਰ ਸਿੰਘ ਜਈ।
ਅੱਛਾ, ਕਿੱਥੇ ਆਪਣੀ ਸੇਵਾ ਨਿਭਾ ਰਹੇ ਹੋ ਇਸ ਟਾਈਮ?
ਸੇਵਾ ਇਸ ਵੇਲੇ ਸਬ ਡਿਵੀਜ਼ਨ ਨਡਾਲਾ ਦੇ ਵਿੱਚ।
ਅੱਛਾ, ਕਾਹਦੀਆਂ ਕਾਹਦੀਆਂ
ਮੇਰੇ ਕੋਲ ਲੈ ਕੇ ਮਿਰਜ਼ਾਪੁਰ ਤੋਂ ਲੈ ਕੇ ਜੀ ਤੇ ਲਗਭਗ ਤਲਵੰਡੀ ਕੂਕਾਂ ਤੇ ਨੰਗਲ ਦੇ ਨਾਲ ਏਰੀਆ ਲੱਗ ਜਾਂਦਾ ਜੀ ਸਾਰਾ ਮੇਰੇ ਕੋਲ ਆ।
ਕਾਹਦੀ ਕਾਹਦੀਆਂ ਤੁਹਾਨੂੰ ਮੁਸ਼ਕਲ ਆ ਰਹੀਆਂ?
ਤੇ
ਜਿੱਦਾਂ ਸਟਾਫ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸਟਾਫ ਜਿਹੜਾ ਤੁਹਾਡੇ ਕੋਲ ਇਸ ਟਾਈਮ, ਜਿੱਦਾਂ ਬਿਜਲੀ ਘਰ ਦੀ ਗੱਲ ਕਰੀਏ ਤਾਂ ਅਹ, ਕਿੰਨਾ ਕੁ ਸਟਾਫ ਜਿਹੜਾ ਉਪਲਬਧ ਵਾ ਤੁਹਾਡੇ ਕੋਲ?
ਸਾਨੂੰ ਜਿਹੜਾ ਨਾ ਫੀਲਡ ਸਟਾਫ ਦੀ ਬੜੀ ਕਮੀ ਆ ਰਹੀ ਆ।
ਅੱਛਾ ਜੀ।
ਫੀਲਡ ਸਟਾਫ ਦੇ ਵਿੱਚ ਇੱਦਾਂ ਵਾ, ਲਾਈਨਮੈਨ ਏਲਮ ਦੀ ਜਿਹੜੀ ਕਮੀ ਬਹੁਤ ਜ਼ਿਆਦਾ ਆ ਰਹੀ ਆ, ਕਿਉਂਕਿ ਸਾਨੂੰ ਅੱਜ ਜਿੱਦਾਂ ਇਹ ਹਰ ਵਾਰੀ ਤੁਸੀਂ ਦੇਖਿਆ ਇਸ ਮਹੀਨੇ ਜੋ ਹਾਂ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਤੂਫਾਨ ਹਨੇਰੀਆਂ ਆਈਆਂ ਵਾ। ਉਹਦੇ ਬਾਰੇ ਮੁਸ਼ਕਲ ਇੰਨੀ ਹੁੰਦੀ ਹੈ ਕਿ ਆਪਾਂ ਮਤਲਬ ਵੀ ਬਹੁਤ ਔਖੇ ਹੁੰਦੇ ਹਾਂ।
ਹੂੰ।
ਸਾਡੇ ਦੋ ਦੋ ਤਿੰਨ ਤਿੰਨ ਬੰਦੇ ਨੇ ਅਤੇ ਉਹਨਾਂ ਦੇ ਕੋਲ ਜਿਹੜਾ ਵਾ ਫੀਡਰ ਵੀ ਦੋ ਦੋ ਤਿੰਨ ਤਿੰਨ ਚੱਲਦੇ ਨੇ।
ਠੀਕ ਹੈ।
ਜਦੋਂ ਸਾਰੇ ਫੀਡਰਾਂ 'ਚ ਇਕੱਠਾ ਫਾਲਟ ਪੈਂਦਾ ਹਨੇਰੀ ਦੇ ਨਾਲ, ਪੋਲ ਵੀ ਟੁੱਟਦੇ ਨੇ, ਤਾਰਾਂ ਵੀ ਟੁੱਟਦੀਆਂ, ਸਾਰਾ ਕੁਝ ਆ।
ਹਾਂਜੀ। ਹਾਂਜੀ।
ਉਹਦੇ ਕਰਕੇ ਇੱਕ ਫੀਡਰ ਨੂੰ ਚਲਾਉਣ ਪਹਿਲਾਂ ਚਲਾਉਣਾ ਪੈਂਦਾ, ਉਸ ਤੋਂ ਬਾਅਦ ਦੂਜੇ ਦੀ ਵਾਰੀ ਹੁੰਦੀ, ਉਸ ਤੋਂ ਬਾਅਦ ਤੀਜੇ ਦੀ ਵਾਰੀ ਹੁੰਦੀ ਆ।
ਠੀਕ ਹੈ।
ਇਹਦੇ ਕਰਕੇ ਸਾਨੂੰ ਮੁਸ਼ਕਲਾਂ ਆਉਂਦੀਆਂ। ਜੇ ਸਟਾਫ ਆਪਣਾ ਸਾਰਾ ਪੂਰਾ ਹੋਵੇ ਅਤੇ ਉਹੀ ਆਪਣੇ ਜਿਹੜੇ ਤਿੰਨੇ ਫੀਡਰ ਦੇ ਵੱਖਰਾ ਵੱਖਰਾ ਸੁਭਾਅ ਲਾ ਕੇ ਅਤੇ ਜਿਹੜਾ ਈਜ਼ੀਲੀ ਆਪਣਾ ਸਾਨੂੰ ਵੀ ਚਲੋ ਟਾਈਮ ਦੀ ਬੱਚਤ ਵੀ ਹੋ ਜਾਂਦੀ ਆ ਅਤੇ ਚਲੋ ਸਟਾਫ ਦੇ ਨਾਲ ਛੇਤੀ ਜਿਹੜਾ ਫਾਲਟ ਰਿਮੂਵ ਹੋ ਜਾਂਦਾ ਅਤੇ ਲੋਕਾਂ ਨੂੰ ਜਿਹੜੀ ਨਿਰਵਿਘਨ ਸਪਲਾਈ ਜਿਹੜੀ ਆਪਾਂ ਚੰਗੀ ਤਰ੍ਹਾਂ ਦੇ ਸਕਦੇ ਹਾਂ।
ਹੂੰ ਹੂੰ। ਹੂੰ ਹੂੰ। ਹੂੰ। ਤੁਸੀਂ ਇਹ ਜਿਹੜੇ ਤੁਹਾਡੇ ਤੋਂ ਉੱਤੇ ਜਿਹੜੇ ਅਫਸਰ ਸਾਹਿਬਾਨ, ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਸਟਾਫ ਬਾਰੇ ਜਿੱਦਾਂ?
ਹਾਂਜੀ, ਹੁੰਦੀ ਰਹਿੰਦੀ, ਹੁੰਦੀ ਰਹਿੰਦੀ। ਉਹ ਵੀ ਇਸ ਗੱਲ ਨੂੰ ਆਪਣਾ ਜਾਣਦੇ ਨੇ, ਹੁੰਦੀ ਰਹਿੰਦੀ ਆ।
ਅੱਛਾ ਜੀ। ਤੇ ਉਹ ਕੀ ਕਹਿੰਦੇ ਜਿੱਦਾਂ ਹੁਣ?
ਨਹੀਂ, ਉਹ ਵੀ ਕਹਿੰਦੇ ਆ ਨਾ ਚਲੋ ਆਪਣਾ ਨਾ ਉੱਪਰ ਲਿਖ ਕੇ ਤੇ ਉਹਨਾਂ ਨੇ ਵੀ ਭੇਜਿਆ ਹੋਇਆ ਵੀ ਚਲੋ ਸਟਾਫ ਤੇ ਇਹਦੀ ਕਮੀ ਹੈਗੀ ਆ ਆਪਣਾ ਤੇ ਹਰ ਥਾਂ 'ਤੇ, ਇਹ ਨਹੀਂ ਵੀ ਇਕੱਲੇ ਸਾਡੇ ਦਫ਼ਤਰ 'ਚ ਆ, ਹਰ ਥਾਂ ਹੀ ਆਪਣਾ ਸਟਾਫ ਦੀ ਕਮੀ ਆ।
ਅੱਛਾ ਜੀ। ਹੁਣ ਕਿੰਨਾ ਕੁ ਜਿਹੜੇ ਸਟਾਫ ਮੈਂਬਰ ਜਿਹੜੇ ਤੁਹਾਡੇ ਨਾਲ ਅ, ਕੰਮ ਕਰਦੇ ਨੇ, ਕਿੰਨੇ ਕੁ ਮੁੰਡੇ ਨੇ, ਜਿੱਦਾਂ ਪ੍ਰਾਈਵੇਟ ਵੀ ਰੱਖੇ ਹੋਏ ਜਾਂ ਸਰਕਾਰੀ ਜਿੱਦਾਂ ਪੱਕੇ ਜਿਹੜੇ ਹੈਗੇ?
ਸਾਡੇ ਸਰਕਾਰੀ ਮੁੰਡੇ ਦੇ ਜਿਹੜੇ ਆ ਉਹ ਆਪਣਾ ਹੈਗੇ ਲਾਈਨਮੈਨ ਜਾਂ ਏਲਮ ਆ, ਉਹ ਘੱਟੋ ਘੱਟ ਕੋਈ ਪੰਜ ਛੇ ਇੱਥੇ ਮੁੰਡੇ ਨੇ ਆ।
ਅੱਛਾ।
ਬਾਕੀ ਜਿਹੜਾ ਸਾਡਾ ਸਿਸਟਮ ਜਿਹੜਾ ਚੱਲ ਰਿਹਾ ਇੱਥੇ, ਉਹ ਸੀ ਐਚ ਪੀ ਕਾਮੇ ਨੇ, ਪ੍ਰਾਈਵੇਟ ਮੁੰਡੇ ਆਪਣਾ।
ਅੱਛਾ, ਉਹਨਾਂ ਨੂੰ ਤੁਸੀਂ ਦਿਹਾੜੀ ਤੇ ਰੱਖਿਆ ਕਿ ਜਾਂ ਠੇਕੇ ਤੇ ਜਿੱਦਾਂ?
ਨਹੀਂ ਨਹੀਂ, ਉਹ ਆਪਣਾ ਨਾ ਸਰਕਾਰ ਵੱਲੋਂ ਹੀ ਜਿਹੜੇ ਆ ਨਾ ਆਥੋਰਾਈਜ਼ ਕੀਤੇ ਹੋਏ ਆਪਣਾ ਉਹਨਾਂ ਨੂੰ, ਮਤਲਬ ਵੀ ਹਾਇਰ ਲੈਵਲ 'ਤੇ ਜਿੱਦਾਂ ਕਿ ਕਿਸੇ ਠੇਕੇਦਾਰ ਵੱਲੋਂ ਕੀਤਾ ਜਾਂਦਾ ਵਾ ਅਤੇ ਠੇਕੇਦਾਰ ਨੂੰ ਜਿਹੜੀ ਆ ਤਨਖਾਹ ਜਿਹੜੀ ਸਾਡਾ ਮਹਿਕਮਾ ਦਿੰਦਾ ਉਹਨਾਂ ਨੂੰ।
ਅੱਛਾ ਅੱਛਾ। ਹਾਂ। ਮਤਲਬ ਠੇਕੇਦਾਰ ਨੇ ਗਾਂਹ ਜਿਹੜੇ ਮੁੰਡੇ ਰੱਖੇ, ਉਹ ਠੇਕੇਦਾਰ ਨੇ ਉਹਨਾਂ ਨੂੰ ਤਨਖਾਹ ਦੇਣੀ, ਤੁਸੀਂ ਠੇਕੇਦਾਰ ਨੂੰ ਦੇ ਦੇਣੀ ਗਾਂਹ ਪੈਸੇ, ਹਨਾ? ਇੱਦਾਂ ਹੀ ਮਹਿਕਮੇ ਨੇ ਦੇਣੇ, ਹਨਾ?
ਅਸੀਂ ਨਹੀਂ ਦੇਣੇ, ਸਾਡੇ ਮਹਿਕਮੇ ਨੇ ਦੇਣੇ। ਹਾਂਜੀ।
ਠੀਕ, ਤੇ ਮਹਿਕਮਾ ਤੁਹਾਨੂੰ ਦੇਗਾ ਪੈਸੇ ਤੇ ਫਿਰ ਤੁਸੀਂ ਗਾਂਹ ਟ੍ਰਾਂਸਫਰ ਕਰੋਗੇ ਠੇਕੇਦਾਰ ਨੂੰ ਕਿ ਜਾਂ ਠੇਕੇਦਾਰ ਨੇ ਸਿੱਧੇ ਕਨੈਕਟ ਉਹਨਾਂ ਦੇ?
ਨਹੀਂ ਨਹੀਂ ਨਹੀਂ, ਸਾਡਾ ਕੋਈ ਕਨੈਕਟ ਨਹੀਂ ਉਸ ਚੀਜ਼ ਵਿੱਚ, ਸਾਡਾ ਕੋਈ ਕਨੈਕਟ ਨਹੀਂ ਆ।
ਅੱਛਾ।
ਸਾਡਾ ਉੱਪਰ ਲੈਵਲ 'ਤੇ ਆਪਣਾ ਜਿਹੜੇ ਨਾ ਆਪਣਾ ਸਾਡੇ, ਹਾਂਜੀ, ਉੱਪਰ ਲੈਵਲ 'ਤੇ ਉਹਨਾਂ ਦਾ ਸਹਾਇਤਾ ਦੇਣਾ, ਅਸੀਂ ਨਹੀਂ ਕੁਛ ਦੇਣਾ ਉਹਨਾਂ ਨੂੰ।
ਤੁਹਾਡੇ ਮਹਿਕਮੇ ਦੇ ਜਿਹੜੇ ਉੱਚ ਉੱਚ ਅਧਿਕਾਰੀ ਆ ਜਿਹੜੇ ਉਹਨਾਂ ਨਾਲ? ਹਾਂ ਹਾਂ, ਠੀਕ।
ਅਸੀਂ ਸਿਰਫ ਡਿਮਾਂਡ ਕਰ ਸਕਦੇ ਹਾਂ ਵੀ ਸਾਡੇ ਸਟਾਫ ਦੀ ਕਮੀ ਆ ਅਤੇ ਫਿਰ ਵੀ ਸਾਡਾ ਕੰਮ ਜਿਹੜਾ ਚਲੋ ਰੈਗੂਲਰ ਬੰਦੇ ਅਤੇ ਸੀ ਐਚ ਪੀ ਮੁੰਡੇ, ਕਾਫੀ ਵਰਕਰ ਜਿਹੜੇ ਆ ਮਤਲਬ ਮਿਹਨਤ ਵਾ, ਮਿਹਨਤੀ ਆ ਅਤੇ ਜੇਈਆਂ ਦੀ ਵੀ ਕਮੀ ਆ।
ਅੱਛਾ ਜੀ। ਅੱਛਾ।
ਇਸ ਵੇਲੇ ਅਸੀਂ ਸਬ ਡਿਵੀਜ਼ਨ ਦੇ ਅੰਦਰ ਦੋ ਜੇਈ ਕੰਮ ਕਰ ਰਹੇ ਹਾਂ, ਸਿਰਫ ਦੋ ਜੇਈ, ਸਿਰਫ ਦੋ ਜੇਈ।
ਕਿੰਨੇ ਜਈ ਤੁਸੀਂ? ਦੋ ਇੱਥੇ ਨਡਾਲੇ? ਦੋ ਜਈ ਹਨਾ।
ਹਾਂਜੀ
ਜੇ ਐਸਡੀਓ ਸਾਹਿਬ ਦੀ ਗੱਲ ਕੀਤੀ ਜਾਏ ਤਾਂ ਨਵੇਂ ਆਏ ਕਹਿੰਦੇ ਐਸਡੀਓ ਸਾਹਿਬ ਨਡਾਲਾ ਦੇ, ਜਿਨ੍ਹਾਂ ਨੇ ਅਹੁਦਾ ਸੰਭਾਲਿਆ।
ਹਾਂਜੀ ਹਾਂਜੀ ਬਹੁਤ ਨਾਈਸ ਆਪਣਾ ਨੇ। ਇਹ ਜੇਈ ਵਨ ਨੇ ਅਜੇ ਆਪਣਾ ਐਡੀਸ਼ਨਲ ਐਸਡੀਓ ਨੇ, ਤੇ ਉਹ ਵੀ ਬਹੁਤ ਵਧੀਆ ਨਾਈਸ ਨੇ, ਸਾਡੇ ਨਾਲ ਕੋਆਪਰੇਟ ਨੇ।
ਹੂੰ
ਇਸ ਵੇਲੇ ਜਿੱਦਾਂ ਵੀ ਸੰਡੇ ਵਾਲਾ ਦਿਨ ਆ ਤੇ ਸਾਰੇ ਸਟਾਫ ਲੱਗੇ ਹੋਏ ਆ ਜੀ ਆਪਣਾ, ਅਹ ਮਤਲਬ ਸਾਡੀ ਪਰਸਨਲ ਲਾਈਫ ਕੋਈ ਨਹੀਂ ਰਹਿ ਜਾਂਦੀ।
ਠੀਕ ਠੀਕ ਹੈ। ਪਰ ਦੇਖਿਆ ਜਾਵੇ ਤਾਂ ਅੱਜ ਐਤਵਾਰ ਦਾ ਦਿਹਾੜਾ ਤੇ ਅੱਜ ਦੇ ਦਿਨ ਤੇ ਆਪਾਂ ਕਹਿ ਸਕਦੇ ਸਟਾਫ ਨੂੰ ਛੁੱਟੀ ਹੁੰਦੀ, ਪਰ ਫਿਰ ਵੀ ਤੁਸੀਂ ਕੰਮ ਤੇ ਡਟੇ ਹੋਏ ਹੋ ਅੱਜ ਵੀ ਤੁਸੀਂ ਆਲਰੇਡੀ ਜਿੱਦਾਂ।
ਕੰਮ ਤੇ ਡਟੇ ਜੀ। ਦੇਖੋ ਆਪਣਾ ਨਾ ਸਾਡੀ ਜਿਹੜੀ ਡਿਊਟੀ ਆ ਉਹ ਪਬਲਿਕ ਸੇਵਾ ਵਾਸਤੇ ਆ, ਕਿਉਂਕਿ ਪਬਲਿਕ ਨੂੰ ਜੇ ਅਸੀਂ ਸਹੀ ਸਪਲਾਈ ਦਿਆਂਗੇ ਤੇ ਅਸੀਂ ਬੈਠੇ ਹਾਂ।
ਹਾਂ ਹੂੰ
ਤੇ ਇੱਕ ਨਾਲ ਹੀ ਮੈਂ ਬੇਨਤੀ ਜ਼ਰੂਰ ਕਰਾਂਗਾ, ਇਹ ਜ਼ਰੂਰ ਮੇਰੀ ਬੇਨਤੀ ਜਿਹੜੀ ਨਾ ਸਾਰੇ ਖਪਤਕਾਰਾਂ ਤੱਕ ਪਹੁੰਚਾਉਣੀ ਆ। ਮੈਂ ਅੱਗੇ ਵੀ ਬੜਾ ਕਹਿਣਾ ਨਾ ਵਾ ਵੀ ਜਿੰਨਾ ਚਿਰ ਸਾਡੀ ਸਪਲਾਈ ਜਿਹੜੀ ਖਪਤਕਾਰਾਂ ਤੱਕ ਪਹੁੰਚਦੀ ਹੈ ਨਾ, ਓਨਾ ਚਿਰ ਅਸੀਂ ਵੀ ਚੈਨ ਦੀ ਨੀਂਦ ਬੈਠੇ ਹੋਏ ਹਾਂ ਜਾਂ ਖੜ੍ਹੇ ਹਾਂ, ਘਰ ਦੇ ਕੰਮ ਵੀ ਕਰ ਰਹੇ ਹਾਂ।
ਹਾਂ ਹੂੰ ਠੀਕ ਹੈ, ਸਹੀ ਗੱਲ।
ਜਦੋਂ ਸਾਡੀ ਸਪਲਾਈ ਬੰਦ ਆਣਾ, ਉਦੋਂ ਹਰ ਇੱਕ ਮੇਰਾ ਵੀਰ ਖਪਤਕਾਰ ਜਿਹੜਾ ਨਾ ਇਹ ਸਮਝ ਲੈ ਵੀ ਜਿਹੜੀ ਤੁਹਾਡਾ ਸਾਡੀ ਫੌਜ ਆ, ਮੇਰੇ ਆਪਣਾ ਕਰਮਚਾਰੀ, ਮੈਂ ਵਾਂ, ਮੇਰੇ ਐਸ ਡੀ ਸਾਹਿਬ, ਸਾਡੇ ਐਕਸੀਅਨ ਸਾਹਿਬ ਵੀ ਅੱਜ ਤੋਂ ਸਵੇਰ ਤੋਂ ਰਿਪੋਰਟ ਲੈ ਰਹੇ ਨੇ ਆਪਣਾ, ਐਸ ਸੀ ਸਾਹਿਬ ਵੀ, ਸਾਰੇ ਉੱਚ ਅਧਿਕਾਰੀ ਜਿਹੜੇ ਆ ਉਹ ਪਲ ਪਲ 'ਤੇ ਰਿਪੋਰਟ ਲੈ ਰਹੇ ਨੇ ਆਪਣਾ ਵੀ ਕਿੰਨਾ ਨੁਕਸਾਨ ਹੋਇਆ ਕਿੰਨਾ।
ਹੂੰ ਹੂੰ ਅੱਛਾ ਜੀ। ਅੱਛਾ ਜੀ।
ਇਸ ਕਰਕੇ ਬੇਨਤੀ ਆ ਕਿ ਜਦੋਂ ਸਾਡੀਆਂ ਕੋਈ ਲਾਈਨਾਂ ਬੰਦ ਹੁੰਦੀਆਂ ਨਾ, ਇਹ ਮਤ ਸਮਝੋ ਕਿ ਅਸੀਂ ਘਰੇ ਬੈਠੇ ਹਾਂ ਵਿਹਲੇ।
ਹੂੰ ਹੂੰ
ਸਾਡੀ ਜਿਹੜੀ ਕਮਿਊਨੀਕੇਸ਼ਨ ਮੋਬਾਇਲ ਦੇ ਨਾਲ ਆਪਣੇ ਜਿਹੜੇ ਸਾਥੀਆਂ ਨਾਲ ਹੁੰਦੀ ਆ।
ਹੂੰ
ਇਸ ਕਰਕੇ ਸਾਨੂੰ ਫੋਨ ਦੇ ਉੱਤੇ ਜ਼ਿਆਦਾ ਨਾ ਵੀ ਨਾ ਕੰਪੈਲ ਕਰਿਆ ਕਰੋ ਵੀ ਲਾਈਟ ਕਦੋਂ ਆਉਣੀ, ਕਦੋਂ ਪੁੱਛਣੀ ਆ, ਕਿਉਂਕਿ ਸਮਝੋ ਲਾਈਟ ਬੰਦ ਆ ਤੇ ਸਾਡੀ ਫੌਜ ਜਿਹੜੀ ਆ ਬਿਜਲੀ ਬੋਰਡ ਦੀ ਉਹ ਲਾਈਨ ਦੇ ਉੱਤੇ ਹੀ ਆ।
ਲਾਈਨ ਦੇ ਉੱਤੇ ਹੀ ਆ। ਪਰ ਪਰ ਦੇਖਿਆ ਜਾਵੇ ਤਾਂ ਜਿੱਥੇ ਖਪਤਕਾਰਾਂ ਦੇ ਤੁਸੀਂ ਗਰੁੱਪ ਵੀ ਬਣਾਏ ਆ ਇੱਥੇ ਬਿਜਲੀ ਘਰ ਦੇ ਵਿੱਚ ਹਨਾ, ਜਿੱਦਾਂ WhatsApp group ਦੀ ਆਪਾਂ ਗੱਲ ਕਰੀਏ ਤਾਂ ਤੁਹਾਡਾ ਵੀ ਫਰਜ਼ ਬਣਦਾ ਕਿ ਉਸ ਗਰੁੱਪ ਦੇ ਵਿੱਚ ਜਿਹੜਾ ਤੁਸੀਂ ਬੋਲ ਕੇ ਪਾ ਦਿਓ ਜਾਂ ਕੁਝ ਵੀ ਕਰਕੇ ਪਾ ਦਿਓ, ਲੋਕਾਂ ਨੂੰ ਵੀ ਜਿੱਦਾਂ ਖਪਤਕਾਰ ਫਿਰ ਤੁਹਾਨੂੰ ਨਾ ਫੋਨ ਕਰਨ, ਫਿਰ ਉਹਨਾਂ ਨਾਲ ਹੀ ਕਨੈਕਟ ਹੋਵੇ ਸਿੱਧਾ।
ਹਾਂਜੀ ਹਾਂਜੀ
ਜਦੋਂ ਗਰੁੱਪ ਦੇ ਵਿੱਚ ਆ ਗਿਆ ਤਾਂ ਆਪੇ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਨਡਾਲੇ 'ਚ ਫਲਟ ਪਿਆ ਜਾਂ ਕਿੱਥੇ ਪਿਆ ਫਲਟ, ਫਿਰ ਹਨਾ ਇਦਾਂ।
ਹਾਂਜੀ ਉਹ ਸਾਡਾ ਗਰੁੱਪ ਜਿਹੜਾ ਵਾ ਨਾ ਇੱਕ ਗ੍ਰੇਡ ਸਟੇਸ਼ਨ ਜਿਹੜਾ ਵਾ ਸਾਡੇ ਛਿਆਹਠ ਕੇ ਵੀ ਐਲ, ਉੱਥੇ ਅੰਦਰੂਨੀ ਸਟਾਫ ਵੱਲੋਂ ਪਾਇਆ ਗਿਆ ਵਾ, ਬਣਾਇਆ ਹੋਇਆ।
ਹਾਂਜੀ ਹਾਂਜੀ
ਉਹ ਫਾਲਟ ਦੱਸ ਦਿੰਦੇ ਨੇ ਵੀ ਫਾਲਟ ਪਿਆ ਵਾ ਇੱਦਾਂ ਲਾਈਨ ਵਿੱਚ, ਅਤੇ ਜਿਹੜੇ ਜੇਈ ਅਤੇ ਸਟਾਫ ਜਿਹੜੇ ਲਾਈਨ 'ਤੇ ਹਾਜ਼ਰ ਨੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਠੀਕ।
ਪਰ ਉਹਦੇ ਬਾਵਜੂਦ ਹੀ ਖਪਤਕਾਰ ਕਰਦੇ ਨੇ, ਸਾਡੇ ਫੋਨ ਦੀਆਂ ਬੈਟਰੀਆਂ ਡਾਊਨ ਹੋ ਜਾਂਦੀਆਂ।
ਪਰ ਫਿਰ ਵੀ ਜਿਹੜੇ ਗਰੁੱਪ ਦੇ ਵਿੱਚ ਨਹੀਂ ਉਹ ਆਲਰੇਡੀ ਫਿਰ ਉਹ ਤੁਹਾਨੂੰ ਫੋਨ ਕਰਦੇ ਹੋਣਗੇ,
ਜ਼ਿਆਦਾ ਹੀ ਕਰਦੇ ਕੁਛ, ਜ਼ਿਆਦਾ ਹੀ ਕਰਦੇ ਆ।
ਜ਼ਿਆਦਾ ਹੀ ਕਰਦੇ ਕੁਛ। ਠੀਕ।
ਮਤਲਬ ਵੀ ਇੱਕ ਬੰਦੇ ਨੂੰ ਜੇ ਮੈਂ ਦੱਸ ਵੀ ਦੇਵਾਂਗੇ ਨਾ ਤੇ ਉਹ ਵਾਰ-ਵਾਰ ਫਿਰ ਅੱਧੇ ਘੰਟੇ ਬਾਅਦ, ਫਿਰ ਅੱਧੇ ਘੰਟੇ ਬਾਅਦ।
ਹਾਂ ਠੀਕ ਠੀਕ।
ਹੁਣ ਮੈਂ ਇੱਕ ਜੇਈ ਹਾਂ ਤੇ ਮੇਰੇ ਕੋਲ ਘੱਟੋ ਘੱਟ ਨਹੀਂ ਤੇ ਜ਼ਿਆਦਾ ਨਹੀਂ ਦਸ ਬਾਰਾਂ ਫੀਡਰ ਹੈਗੇ ਤੇ ਇੱਕ ਜੇਈ ਨੇ ਆਪਣਾ ਸਾਰੇ ਬਣੇ ਲਾਈਨ ਨੂੰ ਘੁਮਾਉਣਾ ਵਾ, ਦੇਖਣਾ।
ਦਸ ਬਾਰਾਂ ਫੀਟ। ਸਹੀ ਗੱਲ, ਸਹੀ ਗੱਲ।
ਹਰ ਇੱਕ ਜਿਹੜਾ ਸਟਾਫ ਆ ਮੇਰਾ, ਕਿਸੇ ਮਿਰਜ਼ਾਪੁਰ ਫੀਡਰ ਦਾ ਵੱਖਰਾ ਸਟਾਫ ਆ, ਕਿਸੇ ਦੂਜੇ ਮੈਂ ਆਪਣਾ ਬ੍ਰਾਹਮਵਾਲ ਦਾ ਵੱਖਰਾ ਸਟਾਫ ਆ, ਹੁਣ ਵੱਖਰਾ ਵੱਖਰੀਆਂ ਵੱਖਰੀਆਂ ਕਮਾਂਡਾਂ ਦੇਣੀਆਂ ਪੈਂਦੀਆਂ ਵਾ, ਇਸ ਕਰਕੇ ਥੋੜ੍ਹਾ ਮੁਸ਼ਕਿਲ ਆ ਜਾਂਦੀ ਆ।
ਹੂੰ ਹੂੰ। ਬਸ ਜਈ ਇੱਕੇ ਤੇ ਵਿਪਤਾ ਜ਼ਿਆਦੀ ਪਈ, ਜਿੱਦਾਂ ਘੁੰਮਣ ਫਿਰਨ ਨੂੰ ਜ਼ਿਆਦਾ ਹਨਾ, ਏਰੀਆ ਜ਼ਿਆਦਾ ਤੁਹਾਡੇ ਕੋਲ।
ਚਲੋ ਕੋਈ ਗੱਲ ਨਹੀਂ ਹੈ ਜੀ, ਪਰ ਉਹ ਇਹ ਵੀ ਵੀ ਇਹ ਮੈਸੇਜ ਜ਼ਰੂਰ ਮੈਂ ਦੇਣਾ ਚਾਹੁੰਦਾ ਵਾਂ ਆਪਣੇ ਖਪਤਕਾਰ ਭਰਾਵਾਂ ਨੂੰ, ਵੀਰਾਂ ਨੂੰ, ਤੇ ਪਲੀਜ਼ ਵੀ ਤੁਸੀਂ ਇਸ ਚੀਜ਼ ਨੂੰ ਨੋਟ ਜ਼ਰੂਰ ਕਰੋ, ਜਦੋਂ ਲਾਈਟ ਬੰਦ ਆ ਤੇ ਸਮਝੋ ਵੀ ਆਪਣਾ ਜਿਹੜੇ ਬਿਜਲੀ ਕਰਮਚਾਰੀ ਆ ਉਹ ਲਾਈਨ 'ਤੇ ਆ, ਉਹ ਠੀਕ ਕਰਨਗੇ ਤੁਹਾਡੀ ਲਾਈਨ।
ਹੂੰ। ਸਹੀ ਗੱਲ। ਕਰੋ। ਮੰਨ ਲਓ ਜੇ ਲਾਈਟ ਬੰਦ ਹੈ ਤਾਂ ਸਮਝ ਲਓ ਕਿ ਬਿਜਲੀ ਖ- ਅ, ਬਿਜਲੀ ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਪੈ ਗਈ ਆ ਜੀ, ਬਿਲਕੁਲ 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 ਸਹੀ ਹੈ ਜੀ, ਸਹੀ ਹੈ।
ਠੀਕ ਠੀਕ ਹੈ ਸਰ, ਠੀਕ ਠੀਕ, thank you sir, ਬਹੁਤ ਬਹੁਤ ਤੁਹਾਡਾ ਧੰਨਵਾਦ।
ਓਕੇ ਜੀ, thank you sir.
ਤੁਸੀਂ ਆਪਣਾ Time to time ਕੱਢ ਕੇ ਸਰ ਸਰਕਾਰ ਨਾਲ ਵੀ ਬੇਨਤੀ ਸਾਂਝੀ ਕੀਤੀ ਹੈ ਤੇ ਲੋਕਾਂ ਦੇ ਖਪਤਕਾਰਾਂ ਨਾਲ ਵੀ ਜਿਹੜੀ ਆਪਣੀ ਬੇਨਤੀ ਜਿਹੜੀ ਹੈ ਸਾਂਝੀ ਕੀਤੀ ਹੈ।
ਹਾਂਜੀ, ਨਹੀਂ ਉਹ ਬਿਲਕੁਲ, ਉਹ ਬੇਨਤੀ ਮੇਰੀ ਜ਼ਿਆਦਾ ਵਾ, ਕਿਉਂਕਿ ਪਤਾ ਕੀ ਹੈਗਾ, ਸਾਡੀ ਜਿਹੜੀ ਖਪਤ ਆਪਣੇ ਨਾ ਮੁਲਾਜ਼ਮਾਂ ਨਾਲ ਕੰਮ।
ਅੱਛਾ ਜੀ।